ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਸਟਾਕ ਕਲੀਅਰ ਸੇਲ ਦੇ ਉੱਪਰ ਲੈ ਕੇ ਆਏ ਹਾਂ। ਬਹੁਤ ਸੋਹਣੀ, ਬਹੁਤ ਹੀ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਆ। ਕੋਈ ਤਾਂ ਸੈੱਟ ਵਾਈਜ਼ ਹੀ ਆ ਪੂਰੇ ਦੇ ਪੂਰੇ ਹੀ, ਜਿਹੜੇ ਕਿ ਨਿਊ ਐਡ ਆਨ ਹੋਏ ਆ। ਕੁਛ ਕੁ ਪੀਸ ਜਿਹੜੇ ਆਪਣੇ ਕੋਲ ਸਿੰਗਲ ਜਾਂ ਡਬਲ ਰਹਿੰਦੇ ਨੇ, ਉਹ ਵਾਲੇ ਸੂਟ ਨੇ, ਬਟ ਸਟਾਕ ਆ ਜਿਹੜਾ ਇਹ ਕਲੀਅਰ ਕਰ ਰਹੇ ਆ। ਸੋ ਰੇਂਜ ਵੀ ਬਹੁਤ ਜ਼ਿਆਦਾ ਘੱਟ ਆ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਹਨਾ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਪਲੀਜ਼ ਰਿਕੁਐਸਟ ਆ ਜੀ, ਕਾਲਸ ਇੰਨੀਆਂ ਨਾ ਕਰਿਆ ਕਰੋ। ਬਹੁਤ ਮੈਨੂੰ ਪਤਾ ਭੈਣਾਂ ਨਵੀਆਂ ਜੁੜ ਰਹੀਆਂ ਨੇ ਹਨਾ, ਉਹਨਾਂ ਨੂੰ ਕਾਲ ਕਰਕੇ ਇਹ ਹੁੰਦਾ ਵੀ ਅਸੀਂ ਪੁੱਛੀਏ, ਉਹਨਾਂ ਦੇ ਮਨ 'ਚ ਬਹੁਤ ਸਾਰੇ ਸਵਾਲ ਹੁੰਦੇ ਆ, ਪਰ ਇੰਨੀਆਂ ਕਾਲਸ ਮੇਰੇ ਤੋਂ ਇਕੱਲੀ ਤੋਂ ਅਟੈਂਡ ਨਹੀਂ ਹੁੰਦੀਆਂ। ਜਿਵੇਂ ਕਿ ਅੱਜ ਵੀਡੀਓ ਨਹੀਂ ਆਉਣੀ ਸੀਗੀ ਕਿਉਂਕਿ ਮੈਂ ਖੁਦ ਵੀ ਹਨਾ ਨਹੀਂ ਠੀਕ ਸੀਗੀ, ਮਤਲਬ ਕਿ ਬੁਖਾਰ ਵਗੈਰਾ ਹੋਇਆ ਹੋਇਆ ਸੀ। ਸੋ ਫਿਰ ਵੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ। ਇਹੀ ਕਾਰਨ ਆ ਕਿ ਆਪਾਂ ਵੀ ਮੈਨੂੰ ਹੁੰਦਾ ਵਾ ਵੀ ਤੁਹਾਨੂੰ ਜੋ ਜਿਵੇਂ ਡੇਲੀ ਵੀਡੀਓ ਆ ਰਹੀ ਆ, ਹਰ ਭੈਣ ਵੇਟ ਕਰਦੀ ਆ, ਨਾ ਵੀਡੀਓ ਇੱਕ ਦਿਨ ਵੀ ਆਵੇ ਤਾਂ ਬਹੁਤ ਭੈਣਾਂ ਦੇ ਮੈਸੇਜ, ਕਮੈਂਟ, ਕਾਲਸ ਆਉਂਦੀਆਂ ਨੇ ਵੀ ਕਿਉਂ ਨਹੀਂ ਦੀਦੀ ਤੁਸੀਂ ਵੀਡੀਓ ਲੈ ਕੇ ਆਏ। ਬਾਕੀ ਬਹੁਤ ਭੈਣਾਂ ਨੇ ਤੇ ਜਿਹੜੀਆਂ ਇੰਨਾ ਜ਼ਿਆਦਾ ਵਿਸ਼ਿਜ਼ ਕਰਦੀਆਂ ਨੇ ਹਨਾ, ਜਦੋਂ ਮੇਰੀ ਵੀਡੀਓ ਆਉਂਦੀ ਆ, ਚਾਹੇ ਉਹਨਾਂ ਨੇ ਸੂਟ ਨਹੀਂ ਵੀ ਲੈਣੇ, ਪਰ ਉਹ ਮੇਰੀ ਵੀਡੀਓ ਦੇਖ ਕੇ ਮੈਨੂੰ ਵੌਇਸ ਮੈਸੇਜ ਛੱਡਦੇ ਨੇ, ਇੰਨਾ ਸੋਹਣੀ ਮੇਰੀ ਕਲੈਕਸ਼ਨ ਨੂੰ ਹਨਾ ਦੱਸਦੇ ਨੇ, ਇੰਨਾ ਵਧੀਆ, ਜਾਣੀ ਕਿ ਮੈਂ ਇੱਕ ਤੁਹਾਨੂੰ ਸੁਣਾ ਨਹੀਂ ਸਕਦੀ ਵੀ ਜਿੰਨਾ ਵਧੀਆ ਇੰਨਾ ਉਹ ਪਿਆਰ ਦੇ ਰਹੇ ਨੇ। ਉਹਨਾਂ ਦੇ ਹੌਸਲੇ ਦੇ ਨਾਲ ਹੀ ਸਮਝ ਲਓ ਮੈਂ ਇਹ ਵੀਡੀਓਜ਼ ਡੇਲੀ ਲੈ ਕੇ ਆਉਂਦੀ ਹਾਂ ਤੁਹਾਡੇ ਲਈ। ਪਰ ਕਾਲਸ ਦਾ ਇੱਕ ਟਾਈਮ ਹੁੰਦਾ, ਜਿਵੇਂ 10 ਵਜੇ ਤੋਂ ਬਾਅਦ ਕਾਲ ਕਰ ਲਓ ਹਨਾ, ਸ਼ਾਮ ਨੂੰ 6, 5-6 ਵਜੇ ਤੋਂ ਪਹਿਲਾਂ ਪਹਿਲਾਂ ਕਾਲ ਕਰ ਲਓ। ਹਾਂਜੀ, ਬਾਹਰਲੇ ਜਿਹੜੇ ਕਸਟਮਰ ਨੇ ਉਹਨਾਂ ਦੇ ਟਾਈਮਿੰਗ ਦੀ ਥੋੜ੍ਹੀ ਜਿਹੀ ਹੈਗੀ ਆ ਵੀ ਉਦੋਂ ਉਹਨਾਂ ਦਾ ਟਾਈਮ ਸਟਾਰਟ ਹੁੰਦਾ ਜਦੋਂ ਆਪਣਾ ਟਾਈਮ ਸਾਰਾ ਸ਼ਾਪ ਦਾ ਫਿਨਿਸ਼ ਹੋ ਜਾਂਦਾ। ਸੋ ਉਹਨਾਂ ਭੈਣਾਂ ਨੂੰ ਬਸ ਮੇਰਾ ਇਹੀ ਕਹਿਣਾ ਵਾ ਵੀ ਜੇ ਵੈਸੇ ਤਾਂ ਮੇਰੀ ਕੋਸ਼ਿਸ਼ ਹੁੰਦੀ ਆ ਤੁਹਾਡਾ ਫੋਨ ਮੈਂ ਅਟੈਂਡ ਕਰ ਸਕਾਂ, ਪਰ ਜੇ ਨਾ ਵੀ ਹੋਵੇ ਤਾਂ ਪਲੀਜ਼ ਵੌਇਸ ਮੈਸੇਜ ਛੱਡ ਦਿਓ ਤੇ ਫਿਰ ਉਸ ਦੇ ਹਿਸਾਬ ਨਾਲ ਟਾਈਮ ਐਡਜਸਟ ਕਰਕੇ ਜ਼ਰੂਰ ਤੁਹਾਡੇ ਨਾਲ ਗੱਲ ਕਰੂੰਗੀ। ਇੱਦਾਂ ਨਹੀਂ ਹੈਗਾ ਕਿ ਗੱਲ ਨਹੀਂ ਕਰੂੰਗੀ, ਹਰ ਭੈਣ ਨਾਲ ਹੀ ਗੱਲ ਕਰੂੰਗੀ। ਬਸ ਥੋੜ੍ਹਾ ਜਿਹਾ ਇਹ ਹੈ ਵੀ ਸਾਜਰੇ ਸਾਜਰੇ ਕਾਲਸ ਨਾ ਕਰੋ ਤੇ ਸ਼ਾਮ ਨੂੰ ਜ਼ਿਆਦਾ, ਸ਼ਾਮ ਨੂੰ ਤਾਂ ਮੇਰੇ ਕੋਲ ਫੋਨ ਹੀ ਨਹੀਂ ਹੁੰਦਾ, ਬੱਚੇ ਲੈ ਜਾਂਦੇ ਆ ਜੀ ਫੋਨ। ਸੋ ਲਓ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਬਾਕੀ ਜਿਹੜੀਆਂ ਭੈਣਾਂ ਨਵੀਆਂ ਜੁੜ ਰਹੀਆਂ ਨੇ, ਕੁਐਸਚਨ ਇਹ ਆ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਰੋੜਾ, ਉੱਥੋਂ ਬਿਲੋਂਗ ਕਰਦੀ ਆ ਜੀ। ਪਿੰਡ ਤੋਂ ਮੈਂ ਕੰਮ ਕਰ ਰਹੀ ਆ, ਘਰ ਤੋਂ ਹਾਊਸ ਵਾਈਫ ਆ ਤੇ ਇਹ ਜੋ ਵੀ ਸ਼ਾਪ ਤੁਸੀਂ ਬਣੀ ਦੇਖ ਰਹੇ ਹੋ ਮੇਰੇ ਘਰ ਦੇ ਵਿੱਚ ਆ। ਜਦੋਂ ਵੀ ਆਉਣਾ ਚਾਹੁੰਦੇ ਹੋ ਮੋਸਟ welcome ਆ, ਆ ਕੇ ਤੁਸੀਂ ਆਪਣੇ। ਆ ਲਓ ਜੀ, ਮਸਟਰਡ ਕਲਰ ਦਾ ਸੂਟ ਆ। ਪ੍ਰਾਈਸ ਅੱਜ ਦੀ ਵੀਡੀਓ ਦਾ ਸਾਰੀਆਂ ਦਾ ਰਹੂਗਾ 1250 ਰੁਪਿਆ। ਸਟਾਕ ਕਲੀਅਰ ਸੇਲ ਆ, ਕੋਈ ਇਹ ਨਹੀਂ ਦੇਖਿਆ ਕਿ ਇਹ ਚ ਘਾਟਾ ਕਿ ਚ ਵਾਧਾ, ਕੁਛ ਨਹੀਂ, ਬਸ 1250 ਦੇ ਵਿੱਚ ਸਾਰੇ ਸੂਟ 1500 ਵਾਲੇ, 1300 ਵਾਲੇ, 1400 ਵਾਲੇ, ਸਾਰੇ ਇੱਕੋ ਹੀ ਰੇਟ ਲਾ ਦਿੱਤੇ ਆ, 1250। ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਪਸੰਦ ਆਉਂਦਾ ਲੈ ਸਕਦੇ ਹੋ। ਪੂਰੀ ਵਧੀਆ ਪ੍ਰੀਮੀਅਮ ਕਾਟਨ ਆ, 1250 ਰੁਪਿਆ ਪ੍ਰਾਈਸ ਆ। ਆ ਲਓ, ਅਲੱਗ-ਅਲੱਗ ਪੈਟਰਨ ਦੇ ਉੱਪਰ ਆਉਣਗੇ। ਇਹ ਹੈਗੀ ਸ਼ਰਟ, ਸ਼ਰਟ ਦੇ ਨੀਚੇ ਤੁਹਾਨੂੰ ਬਾਟਮ ਨਾਲ ਦੀ ਮਿਲੂਗੀ ਇਸ ਤਰ੍ਹਾਂ ਪੱਟੀ ਲੱਗੀ ਹੋਈ, ਨਾਲ ਹੈਗੀ ਸੇਮ ਬਾਟਮ ਮਸਟਰਡ ਕਲਰ ਦੀ, ਨਾਲ ਇਹਦੇ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦਾ ਦੁਪੱਟਾ ਪੂਰਾ ਖੁੱਲਾ ਡੁੱਲਾ ਡਿਜੀਟਲ ਦੁਪੱਟਾ ਲੱਗਿਆ ਹੋਇਆ ਨਾਲ, ਕਾਫੀ ਸ਼ੇਡ ਦੇ ਉੱਪਰ ਇਹ ਸੂਟ ਆ। ਫਟਾਫਟ ਸਿੰਗਲ ਪੀਸ ਆ, ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ ਉਹਨਾਂ ਨੂੰ ਮਿਲ ਜੂਗੀ। ਜਿਵੇਂ ਕੱਲ ਦੀ ਵੀਡੀਓ ਸੀਗੀ, ਉਹਦੇ ਹੱਦ ਤੋਂ ਵੱਧ ਸਕਰੀਨਸ਼ਾਟ ਨੇ, ਬਟ ਉਹ ਕਿਉਂਕਿ ਨਿਊ ਕਲੈਕਸ਼ਨ ਸੀ, ਉਹਦੀ ਰਿਪੀਟ ਹੈਗੀ ਆ। ਸੋ ਉਹ ਫੁੱਲ ਕੁਆਂਟੀਟੀ ਦੇ ਵਿੱਚ ਜਿੰਨੇ ਦੋ ਤਿੰਨ ਸੈੱਟ ਮਿਲੇ, ਅਸੀਂ ਪੂਰੀ ਬੁਕਿੰਗ ਕੀਤੀ ਆ ਖੁੱਲ ਕੇ ਹਨਾ, ਕਿਉਂਕਿ ਉਹ 'ਚ ਰਿਪੀਟ ਸੀ। ਇਹ ਚੀਜ਼ਾਂ ਸਟਾਕ ਕਲੀਅਰ ਹੋ ਰਿਹਾ ਪਿੱਛੇ, ਇਹਨਾਂ ਦੀ ਕੋਈ ਰਿਪੀਟ ਨਹੀਂ ਹੈਗੀ। ਸੋ ਇਹ ਸਿੰਗਲ ਸਿੰਗਲ ਪੀਸ ਨੇ, ਇਹਨਾਂ ਦੇ ਵਿੱਚ ਆਪਣੇ ਕੋਲ ਰਿਪੀਟ ਨਹੀਂ ਆਉਣੀ ਹੁਣ। ਜਿਹੜੀਆਂ ਭੈਣਾਂ ਦੀ ਪਹਿਲਾਂ ਪੇਮੈਂਟ, ਜਿਹੜੇ ਕਲਰ ਬੁੱਕ ਹੋ ਗਏ, ਉਹ ਪਹਿਲਾਂ ਹੋ ਜਾਣੇ ਨੇ। ਆ ਲਓ, 5 ਮੀਟਰ ਆਲ ਓਵਰ ਸੂਟ ਆ, ਪਰਪਲ ਸ਼ੇਡ ਦੇ ਉੱਪਰ ਆ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸੂਟ ਆ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਵੀ ਰਹੇ ਨੇ। ਬਹੁਤ ਹੀ ਲੈਸ ਦੇ ਉੱਪਰ ਆ ਗਏ ਨੇ ਹੁਣ ਇਹ। ਲਾਈਨਿੰਗ ਵਾਲਾ ਨਾਲ ਇਸ ਤਰ੍ਹਾਂ ਦੁਪੱਟਾ ਵਾ, ਜਿਹੜੇ ਕਿ ਦੁਪੱਟੇ ਕੱਲਾ ਦੁਪੱਟਾ ਹੀ ਇਹਦਾ ਜੇ ਆਪਾਂ ਲੈਣ ਜਾਈਏ ਤਾਂ 500 ਦਾ ਕੱਲਾ ਦੁਪੱਟਾ ਇਹ, ਪਰ ਫਿਰ ਇਹਦੇ ਤੇ ਸਾਰਾ ਲੈਸਿਸ ਦਾ ਕੰਮ ਹੋ ਕੇ, ਸਾਰੀ ਡਾਈ ਵਗੈਰਾ ਹੋ ਕੇ ਦੇਖ ਲਓ ਕਿੰਨੇ 'ਚ ਚਲੇ ਜਾਂਦੇ ਨੇ ਦੁਪੱਟੇ। ਪਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲਾ ਦਿੱਤੇ ਨੇ 1250। ਬਸ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਬੁੱਕ ਕਰ ਲਓ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਲੱਗੇ ਆ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਸ਼ੋਅ ਕਰ ਦਿੰਨੀ ਆ ਜਿਹੜੇ ਕਲਰ ਆਪਣੇ ਕੋਲ ਹੈਗੇ ਨੇ। ਇਹ ਮੇਰੇ ਕੋਲ ਮੈਨੂੰ ਲੱਗਦਾ ਕਈ ਵਾਰ ਰਿਪੀਟ ਆ ਚੁੱਕੇ ਨੇ, ਹੁਣ ਬਸ ਇਹਨਾਂ ਦਾ ਐਂਡ ਆ, ਹੁਣ ਇਸ ਤੋਂ ਬਾਅਦ ਰਿਪੀਟ ਨਹੀਂ ਆਉਣੇ। ਗ੍ਰੀਨ ਕਲਰ ਹੈ ਇਹਦੇ ਵਿੱਚ, ਆਹ ਵਾਲਾ ਗ੍ਰੀਨ ਕਲਰ ਮਿਲੂਗਾ। ਇੱਕ ਮਿਲੂਗਾ ਜੀ ਵਾਈਟ, ਵਾਈਟ ਦੇ ਨਾਲ ਜਿਹੜਾ ਦੁਪੱਟਾ ਹੋਊ ਉਹ ਕੰਟਰਾਸਟ ਹੋਊਗਾ ਪਿੰਕ ਕਲਰ ਦਾ, ਪਿੰਕ ਕਲਰ ਦਾ ਦੁਪੱਟਾ ਹੋਊਗਾ। ਗ੍ਰੀਨ ਦੇ ਨਾਲ ਗ੍ਰੀਨ ਹੋਊਗਾ, ਪਰਪਲ ਦੇ ਨਾਲ ਪਰਪਲ ਹੀ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਇਹ ਸਾਰੀ ਬ੍ਰਾਂਡ ਦੀ ਕਲੈਕਸ਼ਨ ਆ ਜਿਹੜੀ ਮਸਲੀਨ ਦੁਪੱਟਿਆਂ ਨਾਲ ਆ ਰਹੀ ਆ, ਬਹੁਤ ਸੋਹਣੀ। 1250 ਰੁਪਿਆ ਪ੍ਰਾਈਸ ਆ, ਬਹੁਤ ਹੀ ਘੱਟ, ਬਹੁਤ ਹੀ ਵਧੀਆ, ਯਾਨੀ ਕਿ ਸਟੱਫ ਪੂਰਾ ਵਧੀਆ, ਪ੍ਰਾਈਸ ਬਹੁਤ ਹੀ ਰੀਜ਼ਨੇਬਲ ਲਾ ਦਿੱਤੇ ਗਏ ਨੇ। ਇਸ ਲਈ ਫਟਾਫਟ ਸਕਰੀਨਸ਼ਾਟ ਲੈ ਕੇ ਬਸ ਸਟਾਕ ਕਲੀਅਰ ਆ ਤੇ ਐਂਡ ਆ ਸਟਾਕ ਦਾ। ਆ ਲਓ ਜੀ, ਨਾਲ ਹੈਗਾ ਸੇਮ ਡਿਜੀਟਲ, ਬਹੁਤ ਹੀ ਖੁੱਲਾ ਡੁੱਲਾ ਦੁਪੱਟਾ। 1250 ਰੁਪਿਆ ਪ੍ਰਾਈਸ ਆ ਜੀ। ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਓ ਜਿਹੜੇ ਵੀ ਸੂਟ ਤੁਸੀਂ ਲੈਣੇ ਨੇ।
ਆ ਲਓ ਜੀ, ਫਰੋਜ਼ੀ ਸੂਟ, ਆਲ ਓਵਰ 5 ਮੀਟਰ ਦੀ ਕੱਟ ਰਹੂਗੀ। ਨਾਲ ਇਹਨਾਂ ਦੇ ਸਾਰਿਆਂ ਦੇ ਰਹਿਣਗੇ ਵਿਸਕੋਸ ਮਸਲੀਨ ਦੇ ਦੁਪੱਟੇ। ਬਹੁਤ ਬੈਸਟ ਕੁਆਲਿਟੀ ਦੇ ਦੁਪੱਟੇ ਨੇ ਤੇ ਬਹੁਤ ਹੀ ਵਧੀਆ ਪ੍ਰੀਮੀਅਮ ਸਾਰਾ ਫੈਬਰਿਕ ਆ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਪੀਚ ਕਲਰ ਦੇ ਨਾਲ ਕੰਟਰਾਸਟ ਆ, ਪੀਚ ਕਲਰ ਨਾਲ ਬਹੁਤ ਸੋਹਣਾ ਗ੍ਰੇ ਦਾ ਪੈਟਰਨ ਹੈ। ਵੀ ਇਹ ਸਾਰੇ ਸਿੰਗਲ ਸਿੰਗਲ ਪੀਸ ਨੇ, ਕੋਈ ਕਲਰ ਨਹੀਂ ਇਹਨਾਂ 'ਚ, ਸਾਰਿਆਂ ਦਾ ਅਲੱਗ-ਅਲੱਗ ਪੈਟਰਨ ਆ, ਯਾਨੀ ਕਿ ਸਿੰਗਲ ਸਿੰਗਲ ਪੀਸ ਨੇ ਇਹ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਉਹ ਤੁਸੀਂ ਲੈ ਸਕਦੇ ਹੋ। ਨਾਲ ਸੇਮ ਮਿਲੂਗਾ ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਵਧੀਆ, ਬਹੁਤ ਹੀ ਸੋਹਣਾ ਦੁਪੱਟਾ, ਸਾਰਾ ਡਿਜੀਟਲ ਹੋਇਆ ਹੋਇਆ। ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟੇ ਦੀ, ਨਾਲ ਸੂਟ ਦੀ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਅਗਲਾ ਹੈਗਾ ਗ੍ਰੀਨ ਕਲਰ ਦੇ ਉੱਪਰ। ਗ੍ਰੀਨ ਕਲਰ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਨਾਲ ਆਊਗਾ ਸੇਮ ਬੋਟਲ ਗ੍ਰੀਨ ਕਲਰ ਦਾ ਹੀ ਦੁਪੱਟਾ। 1250 ਰੁਪਿਆ ਪ੍ਰਾਈਸ ਆ, ਹੋਲਸੇਲ ਦਾ ਪ੍ਰਾਈਸ ਵੀ ਨਹੀਂ ਹੈਗਾ ਜਿੰਨੇ 'ਚ ਅਸੀਂ ਸੂਟ ਦੇ ਰਹੇ ਹਾਂ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਸ ਸਿੰਗਲ ਸਿੰਗਲ ਪੀਸ ਨੇ। ਜਲਦੀ ਜਲਦੀ, ਗਿਣਤੀ ਦੇ 10 ਕੁ ਪੀਸ ਹੋਣਗੇ ਅੱਜ ਦੀ ਵੀਡੀਓ ਦੇ, ਬਸ ਫਟਾਫਟ ਆਰਡਰ ਕਰ ਲਓ ਜਿਹੜੀਆਂ ਵੀ ਭੈਣਾਂ ਨੇ ਇਹ ਪੀਸ ਲੈਣੇ ਨੇ। ਪ੍ਰੀਮੀਅਮ ਕਾਟਨ ਆ, ਪੂਰੀ ਵਧੀਆ ਵਾਲੀ। ਸੀਜ਼ਨ ਦੇ ਵਿੱਚ 1550, 1650 ਆਰਾਮ ਦੇ ਨਾਲ ਸੇਲ ਹੋਏ ਨੇ। ਹੁਣ ਲੈਸ ਹੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਸਾਰੀ ਸਟਾਕ ਕਲੀਅਰ ਕਰ ਰਹੇ ਆ, ਪਿੱਛੋਂ ਵੀ ਪੂਰੀ ਲੈਸ ਦੇ ਉੱਪਰ ਆ ਰਹੇ ਨੇ। ਆ ਲਓ, ਇਹ ਲਾਈਟ ਜਿਹਾ ਲੈਮਨ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ, ਜਾਣੀ ਕਿ ਮੀਡੀਅਮ ਜਿਹਾ ਚਾਰਟ ਆ, ਨਾ ਜ਼ਿਆਦਾ ਡਾਰਕ ਨਾ ਲਾਈਟ। ਬਹੁਤ ਸੋਹਣਾ ਪ੍ਰਿੰਟ ਆ। ਨਾਲ ਹੈਗਾ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਆ ਲਓ, ਬਹੁਤ ਸੋਹਣੇ ਦੁਪੱਟੇ ਨੇ ਨਾਲ, ਸਿਰ ਤੇ ਰੁਕਣ ਵਾਲੇ ਨੇ, ਪੂਰੇ ਖੁੱਲੇ ਡੁੱਲੇ ਨੇ। ਕੋਈ ਵੀ ਜਾਣੀ ਕਿ ਜਦੋਂ ਤੁਹਾਡੇ ਹੱਥਾਂ 'ਚ ਇਹ ਸੂਟ ਆਉਣੇ, ਤੁਸੀਂ ਖੁਦ ਕਹੋਗੇ ਕਿ ਹਾਂਜੀ, ਅਸੀਂ ਕਿੰਨੇ ਫਾਇਦੇ 'ਚ ਰਹੇ ਹਾਂ ਵੀ ਇੰਨੇ 'ਚ ਸਾਨੂੰ ਇਹ ਵਾਲੇ ਸੂਟ ਮਿਲੇ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਅਗਲਾ ਸੂਟ ਚੈੱਕ ਕਰ ਲਓ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ, ਬਹੁਤ ਪ੍ਰੀਮੀਅਮ ਸਾਰੀ ਕਾਟਨ ਲੱਗੀ ਹੋਈ ਆ। ਇਹ ਮੈਚਿੰਗ ਸੂਟ ਨੇ, ਚਾਰ ਹੀ ਸੂਟ ਨੇ ਮੈਚਿੰਗ ਇਹ ਆਪਣੇ ਕੋਲ ਆਏ। ਇਹ ਪੂਰੇ ਦਾ ਪੂਰਾ ਸੈੱਟ ਨਿਊ ਆਇਆ ਆਪਣੇ ਕੋਲੇ, ਪਹਿਲਾਂ ਕਦੇ ਵੀ ਆਪਾਂ ਵੀਡੀਓ ਨਹੀਂ ਪਾਈ। ਨਿਊ ਲੈਸ ਦੇ ਵਿੱਚ ਮਿਲਿਆ ਸੀ, ਬਹੁਤ ਸੋਹਣਾ ਲੱਗਿਆ, ਸੋ ਲੈ ਕੇ ਆਏ ਆ। ਆਰੀ ਵਰਕ ਦੇ ਨਾਲ ਆ, ਸਾਰਾ ਆਰੀ ਦਾ ਕੰਮ ਹੋਇਆ ਹੋਇਆ, ਚੈੱਕ ਕਰ ਸਕਦੇ ਹੋ। ਪੈਚ ਦੇ ਵਾਂਗੂ ਆਰੀ ਦਾ ਸਾਰਾ ਕੰਮ ਨੂੰ ਹਾਈਲਾਈਟ ਕੀਤਾ ਹੋਇਆ ਥ੍ਰੈਡ ਦੇ ਨਾਲ।
ਸਾਰੇ ਫਲਾਵਰਸ ਨੂੰ। ਤੇ ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟਿੰਗ ਸਾਰੀ ਡਿਜੀਟਲ, ਡਿਜੀਟਲ ਸਾਰੀ ਪ੍ਰਿੰਟਿੰਗ ਹੋਈ ਆ ਸੂਟ ਦੇ ਉੱਪਰ, ਬਹੁਤ ਸੋਹਣੀ। ਸਾਈਡ ਤੇ ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ ਤੁਹਾਨੂੰ, ਸੇਮ ਬਾਹਾਂ ਦੇ ਉੱਪਰ ਮਿਲੂਗੀ, ਬੈਕ ਤੇ ਵੀ ਸੇਮ ਪ੍ਰਿੰਟਿੰਗ ਮਿਲੂਗੀ। ਬਾਟਮ ਇਹਨਾਂ ਦੇ ਨਾਲ ਰਹਿਣਗੀਆਂ ਪਲੇਨ, ਆ ਲਓ ਪਲੇਨ ਬਾਟਮ ਰਹੂਗੀ, ਨਾਲ ਸੇਮ ਰਹੂਗਾ ਫੁੱਲ ਪਿਓਰ ਦਾ ਦੁਪੱਟਾ। ਬਹੁਤ ਵਧੀਆ, ਬਹੁਤ ਸੋਹਣੀ ਕੁਆਲਿਟੀ ਦਾ ਨਾਲ ਦੁਪੱਟਾ ਲੱਗਿਆ ਹੋਇਆ, ਸੁਪਰ ਪਿਓਰ ਦਾ ਵਾ, ਪੂਰਾ ਵਧੀਆ। ਆ ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣੇ ਡਿਜੀਟਲ ਦੁਪੱਟੇ ਨੇ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਆਏ ਨੇ, ਚਾਰੇ ਦੇ ਚਾਰ ਹੀ ਕਲਰ ਬਹੁਤ ਸੋਹਣੇ ਨੇ। ਆ ਲਓ, ਲੈਮਨ ਸ਼ੇਡ ਦੇ ਉੱਪਰ ਆਇਆ ਇਹ ਕਲਰ, ਇਹਦੇ ਸਾਰੇ ਬਹੁਤ ਸੋਹਣੇ ਆਏ। ਲੈਮਨ ਸ਼ੇਡ ਵੀ ਬਹੁਤ ਸੋਹਣਾ ਵਾ, ਨਾਲ ਸੇਮ ਆਊਗੀ ਬਾਟਮ, ਨਾਲ ਸੇਮ ਆਊਗਾ ਫੁੱਲ ਪਿਓਰ ਦਾ ਦੁਪੱਟਾ। ਅਗਲਾ ਸ਼ੇਡ ਜਿਹੜਾ ਇਹਦੇ ਵਿੱਚ ਆਇਆ ਜੀ, ਉਹ ਹੈਗਾ ਵਾ ਬਲੈਕ ਕਲਰ। ਅਗਲਾ ਹੈਗਾ ਬਲੈਕ ਦੇ ਨਾਲ ਕੰਟਰਾਸਟ। ਕੰਮ ਬਹੁਤ ਸੋਹਣੇ ਹੋਇਆ ਸੂਟਾਂ ਦੇ ਉੱਪਰ, ਪ੍ਰਿੰਟਿੰਗ ਸਾਰੀ ਡਿਜੀਟਲ ਮਿਲੂਗੀ, ਬਹੁਤ ਸੋਹਣਾ ਸਾਰਾ ਆਰੀ ਦਾ ਕੰਮ ਹੋਇਆ ਹੋਇਆ। ਨਾਲ ਹੈਗੀ ਆ ਬਲੈਕ ਬਾਟਮ, ਨਾਲ ਹੈਗਾ ਜੀ ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ, ਕੁਆਲਿਟੀ ਦੁਪੱਟਿਆਂ ਦੀ ਬਹੁਤ ਬੈਸਟ ਆ। 1250 ਵਿੱਚ ਹੀ ਪ੍ਰਾਈਸ ਆ, ਪਰ ਚੀਜ਼ਾਂ ਬਹੁਤ ਸੋਹਣੀਆਂ ਨੇ, ਫੈਬਰਿਕ ਬਹੁਤ ਸੁਪਰ ਨੇ। ਆ ਲਓ ਜੀ, ਆ ਲਓ, ਦੇਖੋ ਸਾਰਾ ਕੰਮ, ਇਹ ਵੀ ਕਲਰ ਬਹੁਤ ਸੋਹਣਾ, ਚਾਰੇ ਦੇ ਚਾਰੇ ਕਲਰ ਪੂਰੇ ਡਿਮਾਂਡ ਤੇ ਨੇ। ਫਰੋਜ਼ੀ ਕਲਰ ਦੇ ਨਾਲ ਇਹਦਾ ਕੰਟਰਾਸਟ ਆ ਬਹੁਤ ਸੋਹਣਾ, ਤੇ ਨਾਲ ਸੇਮ ਫਰੋਜ਼ੀ ਕਲਰ ਦਾ ਹੀ ਹੈਗਾ ਦੁਪੱਟਾ, ਸਾਰਾ ਡਿਜੀਟਲ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਸਾਰੀ ਕਲੈਕਸ਼ਨ ਸੋਹਣੀ ਲੱਗੀ ਹੋਊਗੀ। ਸੋ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਜਿਹੜੀਆਂ ਭੈਣਾਂ ਨਿਊ ਨੇ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਦਾ ਬਟਨ ਨਹੀਂ ਪ੍ਰੈਸ ਕੀਤਾ, ਜਰੂਰ ਪ੍ਰੈਸ ਕਰ ਲਓ। ਆਪਣੀ ਡੇਲੀ ਸ਼ਾਮ ਨੂੰ 6 ਵਜੇ ਵੀਡੀਓ ਅਪਲੋਡ ਹੋ ਜਾਂਦੀ ਆ, ਤਾਂ ਕਿ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਨਾਲ ਹੀ ਸ਼ੇਅਰ ਪਲੀਜ਼ ਵੱਧ ਤੋਂ ਵੱਧ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਤੁਸੀਂ ਵੀਡੀਓ ਦੇਖਣ ਲੱਗ ਜਾਂਦੇ ਹੋ, ਲਾਈਕ ਦਾ ਬਟਨ ਦੱਬਣਾ ਭੁੱਲ ਜਾਂਦੇ ਹੋ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਫਟਾਫਟ ਆਪਣੇ ਆਰਡਰ ਪਲੇਸ ਕਰ ਦਿਓ ਜਿਹੜੀਆਂ ਭੈਣਾਂ ਨੂੰ ਸੂਟ ਪਸੰਦ ਆਏ ਨੇ, ਬਹੁਤ ਹੀ ਵਧੀਆ ਰੇਂਜ ਦੇ ਉੱਪਰ ਨੇ। ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।